ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਜਿਹੜੇ ਭਰਾਵੋ ਜਿਨ੍ਹਾਂ ਨੇ ਸਰਦਾਰਾਂ ਦੇ ਸੁੱਧ ਵੈਸਨੂੰ ਢਾਬੇ ਤੋਂ ਕੋਈ ਆਪਦਾ ਖਾਣਾ ਵਗੈਰਾ ਆਰਡਰ ਕਰਨਾ, ਫਾਸਟ ਫੂਡ ਦੀ ਕੋਈ ਵੀ ਆਈਟਮ ਆਰਡਰ ਕਰਨੀ ਹੈ ਭਰਾਵੋ, ਉਹਨਾਂ ਵਾਸਤੇ ਇਹ ਖਾਸ ਵੀਡੀਓ ਹੈਗੀ। ਤੁਸੀਂ ਸਮਝੋ। ਪਹਿਲਾਂ ਸਾਨੂੰ ਸਭ ਤੋਂ ਪਹਿਲਾਂ ਤੁਸੀਂ ਆਨਲਾਈਨ ਮਤਲਬ ਆਪਣੀ ਪੇਮੈਂਟ ਕਰਨੀ ਗੂਗਲ ਰਾਹੀਂ, ਹਨਾ, ਮਤਲਬ ਪੇਟੀਐਮ ਰਾਹੀਂ, ਭਾਰਤ ਪੇ ਰਾਹੀਂ, ਸਾਡੇ ਕੋਲ ਸਾਰਾ ਕੁਝ ਅਵੇਲੇਬਲ ਹੈਗਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਜਿੱਥੇ ਤੁਸੀਂ ਬੈਠੇ ਹੋਗੇ, ਜਿਹੜੇ ਘਰ 'ਚ ਤੁਸੀਂ ਬੈਠੇ ਹੋਗੇ, ਕਦੇ ਵਾਸਤੇ ਵੀ ਤੁਸੀਂ ਨੇ ਮਗਰ ਵਾਲੇ ਜਿਹੜਾ ਲਾਸਟ ਵਾਲਾ ਕਮਰਾ ਦਾ ਉਹਦੇ ਵਿੱਚ ਬੈਠ ਕੇ ਨਹੀਂ ਤੁਸੀਂ ਨੇ ਮਤਲਬ ਬੁਕਿੰਗ ਕਰਨੀ, ਲੋਕੇਸ਼ਨ ਭੇਜਣੀ। ਜਦੋਂ ਲੋਕੇਸ਼ਨ ਭੇਜਣੀ ਆ, ਸਾਨੂੰ ਉਹਦੇ ਫਰੰਟ ਵਾਲਾ ਗੇਟ ਤੋਂ ਖੜ੍ਹ ਕੇ ਲੋਕੇਸ਼ਨ ਭੇਜਣੀ ਹੈ। ਕਈ ਵਾਰ ਲੋਕੇਸ਼ਨ ਨੇਵੀਗੇਸ਼ਨ ਗਲਤ ਉਠਾ ਲੈਂਦਾ ਗਾ ਜੀ। ਹੁਣ ਤੁਹਾਨੂੰ ਦਿਖਾਉਣਾ ਵੀ ਆਪਾਂ ਕਿਵੇਂ ਲੋਕੇਸ਼ਨ ਸੈਂਡ ਕਰਨੀ ਹੈ ਜੀ। ਆ ਜਾਓ ਬਾਈ ਜੀ, ਉਹਦੇ ਪੌਜ਼ ਕਰ ਲਾ। ਆਹ ਦੇਖੋ ਜੀ, ਆਪਾਂ ਉਹਦੇ ਸਰਚ ਕਰਨਾ, ਇੱਥੇ ਜਿਹਦਾ ਹੈਗਾ ਨਾਂ ਆਪਾਂ ਉਸੇ ਸਰਚ ਕਰ ਲਾਂਗੇ ਜੀ। ਸਰਚ ਕਰਨ ਤੋਂ ਬਾਅਦ ਆਪਾਂ ਜਦੋਂ ਆਪਾਂ ਟੱਚ ਕਰਾਂਗੇ ਇਹਨੂੰ, ਟੱਚ ਕਰਨ ਤੋਂ ਬਾਅਦ ਆਹ ਜੋੜ ਵਾਲਾ ਆਊਗਾ, ਇਹ ਆਈਫੋਨ ਹੈਗਾ। ਜੋੜ ਤੁਸੀਂ ਦੱਬੋਗੇ ਤਾਂ ਇਹਦੇ 'ਚ ਆ ਜੀ photo, camera, location. Location touch ਕਰਨਾ ਆਪਾਂ। ਜਿਵੇਂ ਆਪਾਂ ਲੋਕੇਸ਼ਨ ਟੱਚ ਕਰਾਂਗੇ, ਇਹਨੇ ਆਪਾਂ ਨੂੰ ਮੰਗਣਾ ਅਲਾਓ ਵਾਈਟ ਯੂਜ਼ਿੰਗ ਐਪ, ਆਪਾਂ ਇਹ 'ਤੇ ਟੱਚ ਕਰਨਾ ਜੀ। ਅੱਗੇ ਇਹ ਆਊਗਾ, ਇੱਕ ਤਾਂ ਆਊਗਾ ਲਾਈਵ ਲੋਕੇਸ਼ਨ, ਆਪਾਂ ਇਹ ਨਹੀਂ ਟੱਚ ਕਰਨੀ, ਆਪਾਂ ਨੇ send your current location send ਕਰਨੀ ਆ। ਜਿਵੇਂ ਆਪਾਂ ਟੱਚ ਲੋਕੇਸ਼ਨ ਸੈਂਡ ਕਰਤੀ, ਜਿੱਥੇ ਤੁਸੀਂ ਬੈਠੇ ਹੋ ਜੀ ਉੱਥੋਂ ਹੀ ਤੁਹਾਡੇ ਕੋਲ ਅਸੀਂ ਆਰਡਰ ਲੈ ਕੇ ਪਹੁੰਚ ਜਾਂਗੇ। ਤੁਹਾਡੀ ਸਾਨੂੰ ਲੋਕੇਸ਼ਨ ਆ ਜਾਊਗੀ, ਸਾਡੀ ਤੁਹਾਨੂੰ ਆ ਜਾਊਗੀ, ਤੁਹਾਨੂੰ ਸਾਡੇ ਆ ਜਾਊਗੀ। ਕਿਲੋਮੀਟਰ ਦੱਸੂਗਾ ਵੀ ਇੰਨੇ ਕਿਲੋਮੀਟਰ ਇੰਨਾ ਟਾਈਮ ਲੱਗੂਗਾ। ਤੁਸੀਂ ਸਾਨੂੰ ਇਸ ਤਰ੍ਹਾਂ ਇਸ ਤਰੀਕੇ ਨਾਲ ਤੁਸੀਂ ਸਾਨੂੰ ਉਹਦੀ ਲੋਕੇਸ਼ਨ ਸੈਂਡ ਕਰ ਸਕਦੇ ਹੋ।